ਤੇ ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇੱਕ ਵਿਅਕਤੀ ਦੇ ਵੱਲੋਂ ਪੈਟਰੋਲ ਪੰਪ ਦੇ ਉੱਤੇ ਪੈਟਰੋਲ ਪਵਾਇਆ ਗਿਆ ਸੀਗਾ, ਮੋਟਰਸਾਈਕਲ 'ਚ ਪੈਟਰੋਲ ਪਵਾਇਆ ਗਿਆ ਸੀ, ਪਰ ਉਸ ਨੂੰ ਸ਼ੱਕ ਹੋਇਆ ਕਿ ਪੈਟਰੋਲ ਪੂਰਾ ਨਹੀਂ ਪਿਆ। ਉਸਨੇ ਪਹਿਲਾਂ 200 ਦਾ ਪੈਟਰੋਲ ਪਵਾਇਆ, ਜਦੋਂ ਪੈਟਰੋਲ ਵਾਲੀ ਸੂਈ ਉੱਤੇ ਨਹੀਂ ਉੱਠੀ ਤਾਂ ਉਸਨੇ ਫਿਰ 150 ਦਾ ਪੈਟਰੋਲ ਪਵਾਇਆ, ਪਰ ਸੂਈ ਫਿਰ ਨਹੀਂ ਉੱਠੀ। ਪਰ ਜਦੋਂ ਵਿਅਕਤੀ ਫਿਰ ਅੱਗੇ ਚਲਾ ਜਾਂਦਾ, ਜਦੋਂ ਪੈਟਰੋਲ ਪੰਪ ਦੇ ਕਰਿੰਦਿਆਂ ਵੱਲੋਂ ਕਿਹਾ ਜਾਂਦਾ ਕਿ ਤੇਲ ਤਾਂ ਅਸੀਂ ਪਾ ਦਿੱਤਾ, ਵੈਸੇ ਕੋਈ ਪ੍ਰੋਬਲਮ ਹੋਈ ਹੋਵੇਗੀ, ਤਾਂ ਉਸ ਦੇ ਬਾਅਦ ਜਦੋਂ ਪੈਟਰੋਲ ਪੰਪ ਤੋਂ ਤੇਲ ਪਵਾ ਕੇ ਵਿਅਕਤੀ ਅੱਗੇ ਗਿਆ ਤਾਂ ਉਸ ਨੂੰ ਫਿਰ ਸ਼ੱਕ ਹੁੰਦਾ। ਠੀਕ 1-1.5 ਮਿੰਟ ਬਾਅਦ ਮੁੜ ਕੇ ਉਹ ਪੈਟਰੋਲ ਪੰਪ ਤੇ ਆ ਜਾਂਦਾ ਤੇ ਉੱਥੇ ਫਿਰ ਮਿਸਤਰੀ ਨੂੰ ਬੁਲਾਉਂਦਾ ਤੇ ਮਿਸਤਰੀ ਬੁਲਾ ਕੇ ਟੈਂਕੀ ਖਲਵਾਉਂਦਾ, ਤੇ ਜਦੋਂ ਮੋਟਰਸਾਈਕਲ ਦੀ ਟੈਂਕੀ ਖਲਵਾਈ ਜਾਂਦੀ ਹੈ ਤਾਂ ਉਸ ਦੇ ਬਾਅਦ ਉਹ ਹੈਰਾਨ ਰਹਿ ਜਾਂਦਾ ਕਿਸ ਤਰ੍ਹਾਂ ਉਸਦੇ ਜਿਹੜੇ ਆ ਬਾਈਕ ਦੇ ਵਿੱਚ ਸਿਰਫ 150 ਤੋਂ 350 ਦਾ ਜਿਹੜਾ ਤੇਲ ਪਾਇਆ ਸੀ, ਉਸ ਤੋਂ ਬਾਅਦ ਜਿਹੜਾ ਆ 50 ਕੁ ਰੁਪਏ ਦਾ ਤੇਲ ਉਸ ਦੇ ਵਿੱਚੋਂ ਨਿਕਲਦਾ। ਕਹਿ ਸਕਦੇ ਕਿ ਸਿਰਫ ਅੱਧਾ ਲੀਟਰ ਤੇਲ ਨਿਕਲਦਾ, ਜਿਸ ਦੇ ਬਾਅਦ ਮੌਕੇ ਦੇ ਉੱਤੇ ਦੇਖ ਸਕਦੇ ਹੋ ਲੋਕ ਜਿਹੜੇ ਆ ਇਕੱਠੇ ਹੋ ਜਾਂਦੇ ਆ। ਪੈਟਰੋਲ ਪੰਪ ਦਾ ਸਾਰਾ ਸੱਚ ਜਿਹੜਾ ਨਿਕਲ ਕੇ ਸਾਹਮਣੇ ਆਇਆ। ਤਾਂ ਦੱਸ ਦੇਣਾ ਚਾਹੁੰਦੇ ਆ ਕਿ ਇਹ ਜਲਾਲਾਬਾਦ ਰੋਡ ਦੇ ਉੱਤੇ, ਮੁਕਤਸਰ ਤੋਂ ਜਲਾਲਾਬਾਦ ਰੋਡ ਉੱਤੇ ਪੈਟਰੋਲ ਪੰਪ ਜਿਸ ਦਾ ਨਾਮ ਸ਼ਿਵਚੰਦ ਪੈਟਰੋਲ ਪੰਪ ਆ, ਉੱਥੇ ਹੰਗਾਮਾ ਹੋਇਆ, ਜਿਸ ਦੇ ਬਾਅਦ ਮੌਕੇ ਦੇ ਉੱਤੇ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਟੈਂਕੀ ਜਿਹੜੀ ਆ ਉਸ ਦੇ ਵਿੱਚ 350 ਦਾ ਤੇਲ ਪਾਇਆ, ਪਰ ਨਿਕਲਿਆ 40-50 ਰੁਪਏ ਦਾ ਤੇਲ, ਜਿਸ ਦੇ ਬਾਅਦ ਮੌਕੇ ਦੇ ਉੱਤੇ ਜਿਹੜੇ ਆ ਪੈਟਰੋਲ ਪੰਪ ਦਾ ਜੋ ਮਾਲਕ ਸੀਗਾ ਉਹ ਸ਼ਰਮਿੰਦਾ।